ਜਦੋਂ ਮੈਂ ਆ ਕੇ ਦੇਖਿਆ ਤੇ ਉੱਥੇ ਹਾਲਾਤ ਇਦਾਂ ਦੇ ਸੀਗੇ ਕਿ ਡਰਾਈਵਰ ਵੀ ਔਰ ਜੋ ਕਿ ਮੇਲ ਡਰਾਈਵਰ ਹੈ ਔਰ ਫੀਮੇਲ ਉਹਨਾਂ ਦੀ ਸਿਸਟਰ ਹੈ ਜੋ ਮੇਰੇ ਫਰੈਂਡ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਬਟਾਲਾ ਦੇ ਅਚਲ ਸਾਹਿਬ ਨਜ਼ਦੀਕ ਦੋ ਗੱਡੀਆਂ ਦੀ ਆਹਮੋ ਸਾਹਮਣੇ ਟੱਕਰ ਹੋਣ ਕਾਰਨ ਵਾਪਰੇ ਭਿਆਨਕ ਸੜਕ ਹਾਦਸੇ 'ਚ ਇੱਕ ਗੱਡੀ ਸਵਾਰ ਮਹਿਲਾ ਅਤੇ ਡਰਾਈਵਰ ਦੀ ਮੌਤ ਹੋ ਜਾਣ ਅਤੇ ਤੀਸਰੀ ਮਹਿਲਾ ਦੇ ਗੰਭੀਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਅਨੁਸਾਰ ਇੱਕ ਗੱਡੀ 'ਚ ਸਵਾਰ ਤਿੰਨ ਲੋਕ ਦਸੂਹੇ ਤੋਂ ਬਟਾਲਾ ਆ ਰਹੇ ਸੀ ਕਿ ਅਚਲ ਸਾਹਿਬ ਨਜ਼ਦੀਕ ਸਕਾਰਪੀਓ ਗੱਡੀ ਦੇ ਨਾਲ ਆਹਮੋ ਸਾਹਮਣੇ ਟੱਕਰ ਕਾਰਨ ਇਹ ਹਾਦਸਾ ਵਾਪਰ ਗਿਆ, ਜਿਸ ਵਿੱਚ ਦਸੂਹਾ ਨਿਵਾਸੀ ਪੁਖਰਾਜ ਕੌਰ ਉਮਰ 56 ਸਾਲ ਅਤੇ ਗੱਡੀ ਡਰਾਈਵਰ ਦੀ ਮੌਤ ਹੋ ਗਈ ਅਤੇ ਤੀਸਰੀ ਮਹਿਲਾ ਸ਼ੁਭਪ੍ਰੀਤ ਉਮਰ 29 ਸਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਸਕਾਰਪੀਓ ਗੱਡੀ ਸਵਾਰਾਂ ਦਾ ਬਚਾਅ ਹੋ ਗਿਆ।
ਮੇਰਾ ਨਾਮ ਰਾਜਨ ਕੌਸ਼ਲ ਹੈ ਜੀ। ਔਰ ਮੇਰੇ ਕੋਲ ਇੱਥੇ ਬਟਾਲੇ ਦੇ ਵਿੱਚ ਸੋਨਾਲੀਕਾ ਟਰੈਕਟਰ ਦੀ ਡੀਲਰਸ਼ਿਪ ਹੈ ਔਰ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹਨਾਂ ਦੇ ਬ੍ਰਦਰ ਕੋਲ ਦਸੂਹੇ ਸੋਨਾਲੀਕਾ ਟਰੈਕਟਰ ਦੀ ਏਜੰਸੀ, ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕੋਈ 7 ਵਜੇ ਦੇ ਕਰੀਬ ਤੇ ਉਹਨਾਂ ਨੇ ਮੈਨੂੰ ਇਹ ਇਨਫੋਰਮੇਸ਼ਨ ਦਿੱਤੀ ਸੀ ਕਿ ਤੁਸੀਂ ਜਾ ਕੇ ਦੇਖੋ ਜਰਾ ਵੀ ਐਕਸੀਡੈਂਟ ਹੋ ਗਿਆ।
ਕੀ ਦੇਖਿਆ ਤੁਸੀਂ?
ਉਹਨਾਂ ਦੀ ਸਿਸਟਰ ਸੀ ਗੱਡੀ ਦੇ ਵਿੱਚ। ਜਦੋਂ ਮੈਂ ਆ ਕੇ ਦੇਖਿਆ ਤੇ ਉੱਥੇ ਹਾਲਾਤ ਇਦਾਂ ਦੇ ਸੀਗੇ ਕਿ ਡਰਾਈਵਰ ਵੀ ਔਰ ਜੋ ਕਿ ਮੇਲ ਡਰਾਈਵਰ ਹੈ ਔਰ ਫੀਮੇਲ ਉਹਨਾਂ ਦੀ ਸਿਸਟਰ ਹੈ ਜੋ ਮੇਰੇ ਫਰੈਂਡ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਇੱਕ ਉਹਨਾਂ ਦੀ ਲੇਡੀਜ਼ ਹੋਰ ਸੀ ਫੀਮੇਲ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਕਿਉਂਕਿ ਹੈਡ ਇੰਜਰੀ ਦੱਸ ਰਿਹਾ ਡਾਕਟਰ ਸਾਹਿਬ ਕਿ ਥੋੜੀ ਜ਼ਿਆਦਾ ਹੈ। ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਕੋਈ ਹੈ ਨਹੀਂ।
ਡਰਾਈਵਰ ਦੀ ਵੀ ਡੈਥ ਹੋ ਗਈ?
ਡਰਾਈਵਰ ਦੀ ਵੀ ਡੈਥ ਹੋ ਗਈ ਔਰ ਲੇਡੀਜ਼ ਜਿਹਨਾਂ ਦਾ ਪੁਖਰਾਜ ਕੌਰ ਨਾਮ ਆ, ਉਹਨਾਂ ਦੀ ਵੀ ਡੈਥ ਹੋ
ਸਾਰੇ ਜਿਹੜੇ ਤੁਸੀਂ ਆਈ ਕੀ ਕਰਨਾ ਹੈ?
ਗਈ। ਇਹਦੇ ਬਾਰੇ ਨਹੀਂ ਪਤਾ ਮੈਨੂੰ ਤਾਂ, ਜਸਟ ਹੁਣ ਸਡਨਲੀ ਮੈਨੂੰ ਫੋਨ ਆਇਆ, ਉਹਦੇ ਕਰਕੇ ਮੈਂ ਇੱਥੇ ਆਇਆ।
ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੇ ਨਾਲ ਇੱਕ ਲੇਡੀ ਸ਼ੁਭਨੀਤ ਸਿੱਧੂ ਦੇ ਨਾਮ ਦੀ ਹੈਗੀ ਸੀਗੀ, ਜਿਹੜੀ ਹੈਡ ਇੰਜਰੀ ਸੀਗੀ ਤੇ ਉਹ ਆਪਾਂ ਰੈਫਰ ਕਰ ਦਿੱਤੀ ਸੀਗੀ। ਤੇ ਇਸ ਤੋਂ ਇਲਾਵਾ ਸਾਡੇ ਕੋਲ ਸੇਮ ਜਿਹੜੇ ਅਕਰੈਂਸ ਦੋ ਡੈੱਡ ਬੋਡੀਜ਼ ਆਈਆਂ ਸੀਗੀਆਂ, ਜਿਸ 'ਚ ਇੱਕ ਫੀਮੇਲ ਸੀਗੀ ਲੇਡੀ ਜਿਸਦਾ ਨਾਮ ਪੁਖਰਾਜ ਕੌਰ ਤੇ ਨਾਲ ਇੱਕ ਮੇਲ ਦੀ ਹੋਈ ਡੈਥ, ਡੈੱਡ ਬੋਡੀ ਸਾਡੇ ਕੋਲ ਆਈ ਹੈ। ਨਹੀਂ, ਡਰਾਈਵਰ ਦਾ ਨਾਮ, ਮੇਲ ਦਾ ਨਾਮ। ਹਾਂਜੀ, ਬਿਲਕੁਲ ਐਕਸੀਡੈਂਟ ਕੇਸ ਦੇ ਨਾਲ
ਸਰ, ਕਿੰਨੇ ਕੁ ਵਜੇ ਇੱਥੇ ਆਇਆ ਤੁਹਾਡੇ ਕੋਲ?
ਸਾਡੇ ਕੋਲ ਤਕਰੀਬਨ ਇਹ 7, 7:15 ਦੇ ਵਿੱਚ ਵਿੱਚ ਇਹ ਵਾਕਿਆ ਹੋਇਆ ਇਨਸੀਡੈਂਟ ਸਾਡੇ
ਦੇਖੋ, ਜਿਹੜਾ ਰੈਫਰ ਕੀਤਾ ਮਰੀਜ਼, ਉਹ ਕਿੱਦਾਂ ਦੇ ਹਾਲਾਤ ਸੀ ਉਹਦੇ?
ਉਹ ਹਾਲਤ ਥੋੜੀ ਕ੍ਰਿਟੀਕਲ ਹੀ ਹੈ, ਸੀਰੀਅਸ ਹੀ ਹਾਲਤ ਹੈਗੀ ਹੈ। ਹੈਡ ਇੰਜਰੀ ਕਰਕੇ ਨਾ ਥੋੜਾ ਰੈਫਰ ਕੀਤਾ ਆਪਾਂ।
ਉਹਨਾਂ ਨਾਲ ਕੋਈ ਪਰਿਵਾਰ ਵਾਲਾ ਮੈਂਬਰ ਹੈਗਾ ਸੀ ਜਿਹੜਾ ਜਾਣਕਾਰੀ ਦੇ ਸਕੇ?
ਹਾਂਜੀ, ਉਹਨਾਂ ਦੇ ਥੋੜੀ ਨਾ ਹੈਗੇ ਨੇ ਉਹਨਾਂ ਦੇ ਫੈਮਿਲੀ ਤੇ ਨਾ ਨੋਨ ਉਹਨਾਂ ਦੇ ਪੀਪਲ, ਲੋਕੀ ਬਟਾਲੇ ਤੋਂ ਜਿਹੜੇ ਹੈਗੇ ਨੇ ਉਹ ਆਏ ਨੇ ਸਾਡੇ ਕੋਲ।
ਜਦੋਂ ਮੈਂ ਆ ਕੇ ਦੇਖਿਆ ਤੇ ਉੱਥੇ ਹਾਲਾਤ ਇਦਾਂ ਦੇ ਸੀਗੇ ਕਿ ਡਰਾਈਵਰ ਵੀ ਔਰ ਜੋ ਕਿ ਮੇਲ ਡਰਾਈਵਰ ਹੈ ਔਰ ਫੀਮੇਲ ਉਹਨਾਂ ਦੀ ਸਿਸਟਰ ਹੈ ਜੋ ਮੇਰੇ ਫਰੈਂਡ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਬਟਾਲਾ ਦੇ ਅਚਲ ਸਾਹਿਬ ਨਜ਼ਦੀਕ ਦੋ ਗੱਡੀਆਂ ਦੀ ਆਮੋ ਸਾਹਮਣੇ ਟੱਕਰ ਹੋਣ ਕਾਰਨ ਵਾਪਰੇ ਭਿਆਨਕ ਸੜਕ ਹਾਦਸੇ 'ਚ ਇੱਕ ਗੱਡੀ ਸਵਾਰ ਮਹਿਲਾ ਅਤੇ ਡਰਾਈਵਰ ਦੀ ਮੌਤ ਹੋ ਜਾਣ ਅਤੇ ਤੀਸਰੀ ਮਹਿਲਾ ਦੇ ਗੰਭੀਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਅਨੁਸਾਰ ਇੱਕ ਗੱਡੀ 'ਚ ਸਵਾਰ ਤਿੰਨ ਲੋਕ ਦਸੂਹੇ ਤੋਂ ਬਟਾਲਾ ਆ ਰਹੇ ਸੀ ਕਿ ਅਚਲ ਸਾਹਿਬ ਨਜ਼ਦੀਕ ਸਕਾਰਪੀਓ ਗੱਡੀ ਦੇ ਨਾਲ ਆਮੋ ਸਾਹਮਣੇ ਟੱਕਰ ਕਾਰਨ ਇਹ ਹਾਦਸਾ ਵਾਪਰ ਗਿਆ, ਜਿਸ ਵਿੱਚ ਦਸੂਹਾ ਨਿਵਾਸੀ ਪੁਖਰਾਜ ਕੌਰ ਉਮਰ 56 ਸਾਲ ਅਤੇ ਗੱਡੀ ਡਰਾਈਵਰ ਦੀ ਮੌਤ ਹੋ ਗਈ ਅਤੇ ਤੀਸਰੀ ਮਹਿਲਾ ਸ਼ੁਭਪ੍ਰੀਤ ਉਮਰ 29 ਸਾਲ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਸਕਾਰਪੀਓ ਗੱਡੀ ਸਵਾਰਾਂ ਦਾ ਬਚਾਅ ਹੋ ਗਿਆ।
ਮੇਰਾ ਨਾਮ ਰਾਜਨ ਕੌਸ਼ਲ ਹੈ ਜੀ। ਔਰ ਮੇਰੇ ਕੋਲ ਇੱਥੇ ਬਟਾਲੇ ਦੇ ਵਿੱਚ ਸੋਨਾਲੀਕਾ ਟਰੈਕਟਰ ਦੀ ਡੀਲਰਸ਼ਿਪ ਹੈ ਔਰ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੇ ਬ੍ਰਦਰ ਕੋਲ ਦਸੂਹੇ ਸੋਨਾਲੀਕਾ ਟਰੈਕਟਰ ਦੀ ਏਜੰਸੀ, ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕੋਈ 7 ਵਜੇ ਦੇ ਕਰੀਬ ਤੇ ਉਹਨਾਂ ਨੇ ਮੈਨੂੰ ਇਹ ਇਨਫੋਰਮੇਸ਼ਨ ਦਿੱਤੀ ਸੀ ਕਿ ਤੁਸੀਂ ਜਾ ਕੇ ਦੇਖੋ ਜਰਾ ਵੀ ਐਕਸੀਡੈਂਟ ਹੋ ਗਿਆ।
ਸਰ, ਕੀ ਦੇਖਿਆ ਤੁਸੀਂ?
ਉਹਨਾਂ ਦੀ ਸਿਸਟਰ ਸੀ ਗੱਡੀ ਦੇ ਵਿੱਚ। ਜਦੋਂ ਮੈਂ ਆ ਕੇ ਦੇਖਿਆ ਤੇ ਉੱਥੇ ਹਾਲਾਤ ਇਦਾਂ ਦੇ ਸੀਗੇ ਕਿ ਡਰਾਈਵਰ ਵੀ ਔਰ ਜੋ ਕਿ ਮੇਲ ਡਰਾਈਵਰ ਹੈ ਔਰ ਫੀਮੇਲ ਉਹਨਾਂ ਦੀ ਸਿਸਟਰ ਹੈ ਜੋ ਮੇਰੇ ਫਰੈਂਡ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਇੱਕ ਉਹਨਾਂ ਦੇ ਲੇਡੀਜ਼ ਹੋਰ ਸੀ ਫੀਮੇਲ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਕਿਉਂਕਿ ਹੈਡ ਇੰਜਰੀ ਦੱਸ ਰਿਹਾ ਡਾਕਟਰ ਸਾਹਿਬ ਕਿ ਥੋੜੀ ਜ਼ਿਆਦਾ ਹੈ। ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਕੋਈ ਹੈ ਨਹੀਂ।
ਡਰਾਈਵਰ ਦੀ ਵੀ ਡੈਥ ਹੋ ਗਈ?
ਡਰਾਈਵਰ ਦੀ ਵੀ ਡੈਥ ਹੋ ਗਈ ਔਰ ਲੇਡੀਜ਼ ਜਿਹਨਾਂ ਦਾ ਪੁਖਰਾਜ ਕੌਰ ਨਾਮ ਆ, ਉਹਨਾਂ ਦੀ ਵੀ ਡੈਥ ਹੋ
ਸਰ, ਇਹ ਜਿਹੜੇ ਤੁਸੀਂ ਆਏ, ਕੀ ਕਰਨਾ ਹੈ?
ਗਈ। ਇਹਦੇ ਬਾਰੇ ਨਹੀਂ ਪਤਾ ਮੈਨੂੰ ਤਾਂ, ਜਸਟ ਹੁਣ ਸਡਨਲੀ ਮੈਨੂੰ ਫੋਨ ਆਇਆ, ਉਹਦੇ ਕਰਕੇ ਮੈਂ ਇੱਥੇ ਆਇਆ।
ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੇ ਨਾਲ ਇੱਕ ਲੇਡੀ ਸ਼ੁਭਨੀਤ ਸਿੱਧੂ ਦੇ ਨਾਮ ਦੀ ਹੈਗੀ ਸੀਗੀ, ਜਿਹੜੀ ਹੈਡ ਇੰਜਰੀ ਸੀਗੀ ਤੇ ਉਹ ਆਪਾਂ ਰੈਫਰ ਕਰ ਦਿੱਤੀ ਸੀਗੀ। ਤੇ ਇਸ ਤੋਂ ਇਲਾਵਾ ਸਾਡੇ ਕੋਲ ਸੇਮ ਜਿਹੜੇ ਅਕਰੈਂਸ ਦੋ ਡੈੱਡ ਬੋਡੀਜ਼ ਆਈਆਂ ਸੀਗੇ, ਜਿਸ 'ਚ ਇੱਕ ਫੀਮੇਲ ਸੀਗੀ ਲੇਡੀ ਜਿਸਦਾ ਨਾਮ ਪੁਖਰਾਜ ਕੌਰ ਤੇ ਨਾਲ ਇੱਕ ਮੇਲ ਦੀ ਹੋਈ ਡੈਥ, ਡੈੱਡ ਬੋਡੀ ਸਾਡੇ ਕੋਲ ਆਈ ਹੈ। ਨਹੀਂ, ਡਰਾਈਵਰ ਉਹਦਾ ਨਾਮ, ਮੇਲ ਦਾ ਨਾਮ। ਹਾਂਜੀ, ਬਿਲਕੁਲ ਐਕਸੀਡੈਂਟ ਕੇਸ ਦੇ ਨਾਲ
ਸਰ, ਕਿੰਨੇ ਕੁ ਵਜੇ ਇੱਥੇ ਆਇਆ ਤੁਹਾਡੇ ਕੋਲ?
ਸਾਡੇ ਕੋਲ ਤਕਰੀਬਨ ਇਹ 7, 7:15 ਦੇ ਵਿੱਚ ਵਿੱਚ ਇਹ ਵਾਕਿਆ ਹੋਇਆ ਇਨਸੀਡੈਂਟ ਸਾਡੇ।
ਦੇਖੋ, ਜਿਹੜਾ ਰੈਫਰ ਕੀਤਾ ਮਰੀਜ਼, ਉਹ ਕਿੱਦਾਂ ਦੇ ਹਾਲਾਤ ਸੀ ਉਹਦੇ?
ਉਹ ਹਾਲਤ ਥੋੜੀ ਕ੍ਰਿਟੀਕਲ ਹੀ ਹੈ, ਸੀਰੀਅਸ ਹੀ ਹਾਲਤ ਹੈਗੀ ਹੈ। ਹੈਡ ਇੰਜਰੀ ਕਰਕੇ ਨਾ ਥੋੜਾ ਰੈਫਰ ਕੀਤਾ ਆਪਾਂ।
ਉਹਨਾਂ ਨਾਲ ਕੋਈ ਪਰਿਵਾਰ ਵਾਲਾ ਮੈਂਬਰ ਹੈਗਾ ਸੀ ਜਿਹੜਾ ਜਾਣਕਾਰੀ ਦੇ ਸਕੇ?
ਹਾਂਜੀ, ਉਹਨਾਂ ਦੇ ਥੋੜੇ ਨਾ ਹੈਗੇ ਨੇ ਉਹਨਾਂ ਦੇ ਫੈਮਿਲੀ ਤੇ ਨਾ ਨੋਨ ਉਹਨਾਂ ਦੇ ਪੀਪਲ, ਲੋਕੀ ਬਟਾਲੇ ਤੋਂ ਜਿਹੜੇ ਹੈਗੇ ਨੇ, ਉਹ ਆਏ ਨੇ ਸਾਡੇ ਕੋਲ।
ਠੀਕ ਹੈ।